ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਸਵਾਲ ਹੈ, ਕਈਆਂ ਦੇ ਵੱਲੋਂ ਪੁੱਛਿਆ ਗਿਆ ਕਿ ਦੱਸਿਆ ਜਾਵੇ ਕਿ ਅੰਮ੍ਰਿਤਧਾਰੀ ਸਿੰਘ ਜਾਂ ਸਿੰਘਣੀ ਕਿਸੇ ਦੂਸਰੇ ਅੰਮ੍ਰਿਤਧਾਰੀ ਦਾ ਜੂਠਾ ਖਾ ਸਕਦੀ ਹੈ ਜਾਂ ਫਿਰ ਨਹੀਂ। ਇਹਦੇ ਬਾਰੇ ਬੇਨਤੀ ਕੁਝ ਇਸ ਤਰ੍ਹਾਂ ਹੈ। ਇਹ ਵਿਚਾਰ ਉਹਨਾਂ ਵਾਸਤੇ ਹੈ, ਇਹ ਵੀਡੀਓ ਉਹਨਾਂ ਵਾਸਤੇ ਹੈ ਜਿਹੜੇ ਗੁਰੂ ਦੇ ਦਿੱਤੇ ਹੁਕਮਾਂ ਅਨੁਸਾਰ, ਮਰਿਆਦਾ ਦੇ ਅਨੁਸਾਰ ਚੱਲਣਾ ਚਾਹੁੰਦੇ ਹੈ ਤੇ ਗੁਰੂ ਸਾਹਿਬ ਦੀ ਖੁਸ਼ੀ ਲੈਣਾ ਚਾਹੁੰਦੇ ਨੇ। ਜਿਨ੍ਹਾਂ ਨੇ ਤਰਕ ਕਰਨੀ ਹੈ ਜਾਂ ਜਿਨ੍ਹਾਂ ਦਾ ਸੁਭਾਅ ਹੈ ਹਰ ਗੱਲ ਦੇ ਉੱਪਰ ਉਂਗਲ ਚੱਕਣਾ, ਇਤਿਹਾਸ ਦੇ ਉੱਪਰ ਸ਼ੰਕਾ ਕਰਨਾ, ਇਤਿਹਾਸ ਦੇ ਖਿਲਾਫ ਬੋਲਣਾ, ਉਹ ਬੇਸ਼ੱਕ ਇਸ ਵੀਡੀਓ ਨੂੰ ਨਾ ਹੀ ਦੇਖਣ, ਕਿਉਂਕਿ ਜਿਨ੍ਹਾਂ ਨੇ ਗੁਰੂ ਦੇ ਹੁਕਮਾਂ ਨੂੰ ਨਹੀਂ ਮੰਨਿਆ, ਉਹਨਾਂ ਨੇ ਸਾਡੀ ਇਸ ਵੀਡੀਓ ਦੀਆਂ ਗੱਲਾਂ ਨੂੰ ਭਲਾ ਕਿਉਂ ਮੰਨਣਾ। ਇਸ ਕਰਕੇ ਜੇਕਰ ਤੁਸੀਂ ਇਸ ਸਵਾਲ ਦਾ ਸਿਰਫ ਜਵਾਬ ਜਾਣਨਾ ਚਾਹੁੰਦੇ ਹੋ ਤਾਂ ਤੁਹਾਨੂੰ ਇਸ ਸਵਾਲ ਦਾ ਅਸੀਂ ਪੂਰਾ ਜਵਾਬ ਦੇਵਾਂਗੇ। ਜੇਕਰ ਤੁਸੀਂ ਚੈਨਲ ਦੇ ਉੱਪਰ ਨਵੇਂ ਆਏ ਹੋ ਤੇ ਤੁਸੀਂ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ shabad guru channel ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਤੁਹਾਡੇ ਨਾਲ ਨਵੇਂ ਜੁੜੇ ਹਾਂ, ਤੁਸੀਂ ਆਪਣਾ ਪਰਿਵਾਰ ਸਮਝ ਕੇ ਚੈਨਲ ਦੇ ਨਾਲ ਜੁੜ ਜਾਵੋ ਤੇ ਹਰ ਰੋਜ਼ ਦੀਆਂ ਕਥਾ ਕਹਾਣੀਆਂ ਦਾ ਆਨੰਦ ਮਾਣਨ ਵਾਸਤੇ ਬੈਲ ਆਈਕਨ ਨੂੰ ਵੀ ਜ਼ਰੂਰ ਦਬਾ ਦਿਓ ਤਾਂ ਜੋ ਤੁਹਾਡੇ ਫੋਨਾਂ ਦੇ ਵਿੱਚ ਹਰੇਕ ਵੀਡੀਓ ਦਾ, ਹਰੇਕ ਕਥਾ ਦਾ ਨੋਟੀਫਿਕੇਸ਼ਨ ਪੁੱਜ ਸਕੇ ਤੇ ਅਸੀਂ ਤੁਹਾਡੇ ਤੱਕ ਗੁਰੂ ਦੀਆਂ ਦੱਸੀਆਂ ਗੱਲਾਂ ਪਹੁੰਚਾ ਸਕੀਏ। ਤਾਂ ਆਓ ਤੁਹਾਨੂੰ ਦੱਸਦੇ ਹਾਂ ਕਿ ਅੰਮ੍ਰਿਤਧਾਰੀ ਸਿੰਘ ਜਾਂ ਸਿੰਘਣੀ ਕਿਸੇ ਦੂਜੇ ਅੰਮ੍ਰਿਤਧਾਰੀ ਦਾ ਜੂਠਾ ਖਾ ਸਕਦੀ ਹੈ ਜਾਂ ਫਿਰ ਨਹੀਂ। ਵੈਸੇ ਤਾਂ ਜਿਹੜਾ ਵਿਚਾਰ ਹੈ ਉਹ ਕੁਝ ਇਸ ਤਰ੍ਹਾਂ ਹੈ, ਗੁਰੂ ਸਾਹਿਬ ਨੇ ਸਾਨੂੰ ਮਰਿਆਦਾ ਬਖਸ਼ੀ ਹੈ। ਉਸ ਮਰਿਆਦਾ ਦੇ ਵਿੱਚ ਇਹ ਗੱਲ ਦਾ ਧਿਆਨ ਰੱਖਣਾ ਹੁੰਦਾ ਹੈ ਕਿ ਕਦੇ ਵੀ ਆਪਾਂ ਕਿਸੇ ਦੂਜੇ ਦਾ ਜੂਠਾ ਨਹੀਂ ਖਾਣਾ। ਜੂਠ ਖਾਣਾ, ਖਵਾਉਣਾ ਦੋਵੇਂ ਪਾਪ ਨੇ, ਦੋਵੇਂ ਵੱਡੀਆਂ ਗਲਤੀਆਂ। ਇਸ ਕਰਕੇ ਨਾ ਜੂਠ ਖਾਣੀ ਹੈ ਤੇ ਨਾ ਹੀ ਕਦੇ ਕਿਸੇ ਨੂੰ ਖਵਾਉਣੀ ਹੈ। ਇਹ ਬਹੁਤ ਵੱਡੀਆਂ ਗਲਤੀਆਂ। ਅਜਿਹਾ ਕਰਨ ਦੇ ਨਾਲ ਤੁਸੀਂ ਪਾਪ ਦੇ ਭਾਗੀ ਬਣ ਸਕਦੇ ਹੋ। ਇਸ ਕਰਕੇ ਕਦੇ ਵੀ ਗੁਰਸਿੱਖ ਸਿੰਘ ਜਾਂ ਸਿੰਘਣੀ ਨੇ ਅਜਿਹਾ ਬਿਲਕੁਲ ਵੀ ਨਹੀਂ ਕਰਨਾ। ਸਿਆਣੇ ਕਹਿੰਦੇ ਨੇ ਕਿ ਝੂਠ ਤੇ ਜੂਠ ਸਾਨੂੰ ਕਦੇ ਵੀ ਗ੍ਰਹਿਣ ਨਹੀਂ ਕਰਨੀ ਚਾਹੀਦੀ, ਕਿਉਂਕਿ ਇਹ ਦੋਵੇਂ ਹੀ ਬਹੁਤ ਨੁਕਸਾਨਦਾਇਕ ਹੁੰਦੇ ਹੈ। ਲੰਗਰ ਦੀ ਮਰਿਆਦਾ ਗੁਰੂ ਸਾਹਿਬਾਨਾਂ ਨੇ ਬਣਾਈ ਹੈ, ਉਸ ਦੇ ਵਿੱਚ ਆਪਾਂ ਜੂਠੇ ਹੱਥਾਂ ਦੇ ਨਾਲ ਪ੍ਰਸ਼ਾਦਾ ਵੀ ਕਿਸੇ ਸੰਗਤ ਨੂੰ ਛਕਾ ਨਹੀਂ ਸਕਦੇ। ਕਿਸੇ ਦਾ ਜੂਠਾ ਖਾਣਾ ਇਹ ਤਾਂ ਬਿਲਕੁਲ ਗੁਰਮਤਿ ਦੇ ਉਲਟ ਹੈ। ਤੇ ਕਈਆਂ ਦਾ ਇੱਥੇ ਸਵਾਲ ਇਹ ਵੀ ਹੁੰਦਾ ਹੈ ਕਿ ਅੰਮ੍ਰਿਤਧਾਰੀ ਤਾਂ ਅੰਮ੍ਰਿਤਧਾਰੀ ਦਾ ਜੂਠਾ ਖਾ ਹੀ ਸਕਦੇ ਹੈ, ਪਰ ਇੱਥੇ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਧਾਰੀ ਦੂਜੇ ਅੰਮ੍ਰਿਤਧਾਰੀ ਦਾ ਜੂਠਾ ਨਹੀਂ ਖਾ ਸਕਦੇ। ਤੇ ਫਿਰ ਜਦੋਂ ਅੰਮ੍ਰਿਤ ਸੰਚਾਰ ਵੇਲੇ ਇੱਕ ਬਾਟਾ ਸਾਰਿਆਂ ਦੇ ਮੂੰਹ ਨੂੰ ਲਾਇਆ ਜਾਂਦਾ, ਉਦੋਂ ਵੀ ਤਾਂ ਜੂਠਾ ਹੁੰਦਾ ਹੈ। ਅਜਿਹੀਆਂ ਬਹੁਤ ਸਾਰੀਆਂ ਗੱਲਾਂ ਸਾਨੂੰ ਕਈ ਵੀਡੀਓਜ਼ ਦੇ ਵਿੱਚ ਸੁਣਨ ਨੂੰ ਮਿਲੀਆਂ ਨੇ ਕਿ ਜਦੋਂ ਅੰਮ੍ਰਿਤ ਛਕਾਇਆ ਜਾਂਦਾ ਹੈ ਤਾਂ ਉੱਥੇ ਪੰਜਾਂ ਪਿਆਰਿਆਂ ਦੇ ਵੱਲੋਂ ਇੱਕੋ ਹੀ ਜੂਠੇ ਬਾਠੇ ਦੇ ਵਿੱਚ ਸਾਨੂੰ ਅੰਮ੍ਰਿਤ ਛਕਾਇਆ ਜਾਂਦਾ ਹੈ। ਅਸਲ ਦੇ ਵਿੱਚ ਤੁਸੀਂ ਇਸ ਗੱਲ ਨੂੰ ਸਹੀ ਤਰੀਕੇ ਦੇ ਨਾਲ ਸਮਝ ਨਹੀਂ ਸਕੇ। ਤੁਸੀਂ ਸਿਰਫ ਕਮੈਂਟ ਕੀਤਾ ਕਿ ਇਹ ਤਾਂ ਜੂਠਾ ਹੋ ਗਿਆ, ਪਰ ਅਸਲ ਦੇ ਵਿੱਚ ਉਹ ਇੱਕ ਮਰਿਆਦਾ ਸੀ, ਉਹ ਇੱਕ ਨਿਯਮ ਸੀ ਜੋ ਸਾਡੇ ਗੁਰੂ ਸਾਹਿਬ ਨੇ ਕਿਸੇ ਸਮੇਂ ਬਣਾਇਆ ਸੀ ਤੇ ਅਸੀਂ ਇਸ ਗੱਲ ਦੇ ਉੱਤੇ ਉਂਗਲ ਨਹੀਂ ਚੁੱਕ ਸਕਦੇ। ਅਸਲ ਦੇ ਵਿੱਚ ਉਸ ਨੂੰ ਜੂਠਾ ਨਹੀਂ ਕਿਹਾ ਜਾ ਸਕਦਾ, ਉਹ ਜੂਠ ਨਹੀਂ ਵਰਤਾਉਂਦੇ, ਉਹ ਇੱਕ ਮਰਿਆਦਾ ਹੈ, ਇੱਕ ਨਿਯਮ ਹੈ, ਜਾਂ ਕਹਿ ਲਓ ਉਹ ਸਿਰਫ ਗੁਰੂ ਸਾਹਿਬ ਦੀ ਦਿੱਤੀ ਇੱਕ ਬਖਸ਼ੀਸ਼ ਹੈ, ਜਿਸ ਦੇ ਵਿੱਚ ਊਚ ਨੀਚ, ਭੇਦਭਾਵ, ਛੂਤ ਛਾਤ, ਗਰੀਬੀ ਅਮੀਰੀ ਤੇ ਹੋਰ ਸਾਰੇ ਤਰ੍ਹਾਂ ਦੇ ਜਿਹੜੇ ਭੇਦਭਾਵ ਹਨ, ਜਾਤੀ ਗੋਤ, ਬ੍ਰਾਹਮਣਵਾਦ, ਜਾਤਵਾਦ, ਮਨੋਸਿਮਰਤੀ ਦੇ ਅਨੁਸਾਰ ਜੋ ਵੀ ਵੰਡ ਵਰਨ ਹੈ, ਇਹ ਸਾਰਾ ਕੁਝ ਖਤਮ ਕਰਨ ਵਾਸਤੇ ਗੁਰੂ ਸਾਹਿਬ ਜੀ ਨੇ ਪਹਿਲੇ ਹੀ ਦਿਨ ਤੋਂ ਇਹ ਬਾਟਾ ਸਾਰਿਆਂ ਦੇ ਮੂੰਹ ਨੂੰ ਲਾਇਆ ਸੀ। ਬਾਅਦ ਦੇ ਵਿੱਚ ਅੰਮ੍ਰਿਤ ਛਕਾਉਣ ਤੋਂ ਬਾਅਦ ਕਿ ਭਾਈ ਅੱਜ ਤੋਂ ਤੁਸੀਂ ਸਾਰੇ ਗੁਰਭਾਈ ਹੋ, ਤੁਹਾਡੇ ਚੋਂ ਕੋਈ ਵੀ ਉੱਚੀ ਨੀਵੀਂ ਜਾਤੀ ਵਾਲਾ ਨਹੀਂ ਹੈ, ਕੋਈ ਗਰੀਬ ਅਮੀਰ ਨਹੀਂ। ਇਸੇ ਤਰ੍ਹਾਂ ਉਹ ਭੇਦਭਾਵ ਖਤਮ ਕਰਨ ਦੇ ਲਈ ਸਾਰਿਆਂ ਨੂੰ ਹੀ ਗੁਰੂ ਸਾਹਿਬਾਨਾਂ ਦੇ ਪੁੱਤਰ ਤੇ ਸਪੁੱਤਰੀਆਂ ਕਹਾਉਣ ਦਾ ਜਿਹੜਾ ਅਧਿਕਾਰ ਹੈ, ਗੁਰੂ ਸਾਹਿਬ ਦੇ ਦਿੰਦੇ ਨੇ। ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਨੌਜਵਾਨ ਸਿੰਘ ਸਿੰਘਣੀਆਂ ਜਿਨ੍ਹਾਂ ਨੂੰ ਅਸੀਂ ਕਹਿ ਦਈਏ, ਉਹ ਜਦੋਂ ਰੋਟੀ ਖਾਂਦੇ ਆ ਤਾਂ ਬਹੁਤ ਵਾਰ ਉਹ ਇੱਕੋ ਕੌਲੀ 'ਚ ਖਾਂਦੇ ਨੇ। ਕਈ ਵਾਰ ਤਾਂ ਇੱਕ ਚਮਚਾ ਵੀ ਹੁੰਦਾ ਤੇ ਕਈ ਵਾਰ ਕੌਲੀਆਂ ਅੱਡ ਹੁੰਦੀਆਂ ਨੇ, ਪਰ ਥਾਲੀ ਇੱਕੋ ਹੁੰਦੀ ਹੈ, ਜਿਸ ਦੇ ਵਿੱਚ ਦੋ ਤਿੰਨ ਬੰਦੇ ਇਕੱਠੇ ਫੁਲਕੇ ਚੱਕਦੇ ਹੈ ਤੇ ਉਸ ਦੇ ਵਿੱਚ ਫੁਲਕਿਆਂ ਨੂੰ ਜੂਠੇ ਹੱਥ ਵੀ ਲੱਗਦੇ ਹੈ। ਪਰ ਅਸੀਂ ਕਹਿੰਦੇ ਹਾਂ ਕਿ ਨਹੀਂ, ਇਹ ਤਾਂ ਜੂਠਾ ਨਹੀਂ ਹੈ, ਇਹ ਤਾਂ ਇੱਕੋ ਥਾਲੀ 'ਚ ਅਸੀਂ ਖਾਧਾ, ਅਸੀਂ ਕਿਹੜਾ ਇੱਕ ਕੌਲੀ ਵਰਤੀ ਹੈ। ਤੇ ਕਈ ਤਾਂ ਅਜਿਹੇ ਵੀ ਨੇ ਜਿਹੜੇ ਕਹਿੰਦੇ ਨੇ ਕਿ ਇੱਕੋ ਕੌਲੀ ਦੇ ਵਿੱਚ ਬੁਰਕੀ ਮਾਰਨ ਦੇ ਨਾਲ ਭਲਾ ਇਹ ਜੂਠਾ ਥੋੜ੍ਹੀ ਹੋ ਗਿਆ, ਇਹ ਤਾਂ ਸੁੱਚਾ ਹੈ, ਮੈਂ ਕਿਹੜਾ ਆਪਣੀਆਂ ਉਂਗਲਾਂ ਚੱਟੀਆਂ ਨੇ, ਇਹ ਜੂਠਾ ਨਹੀਂ ਹੈ, ਇਹ ਤਾਂ ਸੁੱਚਾ ਹੈ, ਖਾ ਲਓ। ਤੇ ਸਾਡੇ ਵਰਗੇ ਮੰਨ ਜਾਂਦੇ ਨੇ ਕਿ ਹਾਂ, ਇਹ ਤਾਂ ਸੁੱਚਾ ਹੈ, ਚਲੋ ਖਾ ਲਓ, ਕੋਈ ਗੱਲ ਨਹੀਂ। ਪਰ ਆਮ ਤੌਰ ਤੇ ਅਜਿਹਾ ਜਦੋਂ ਹੁੰਦਾ ਤਾਂ ਉਹ ਇੱਕ ਪਾਪ ਹੁੰਦਾ।
ਜਦੋਂ ਅਸੀਂ ਪ੍ਰਸ਼ਾਦਾ ਛਕਦੇ ਹਾਂ ਤਾਂ ਅਸੀਂ ਇੱਕ ਥਾਲੀ 'ਚ ਨਹੀਂ ਖਾਣਾ, ਅਸੀਂ ਆਪਣੀ ਥਾਲੀ, ਕੌਲੀ, ਚਮਚਾ, ਗਲਾਸ ਸਭ ਕੁਝ ਅੱਡ ਰੱਖਣਾ। ਤੇ ਜਦੋਂ ਅਸੀਂ ਜਿਸ ਦੇ ਪੱਕੇ ਹੱਥ ਦੀ ਰੋਟੀ ਖਾਂਦੇ ਹਾਂ ਤਾਂ ਉਸ ਨੂੰ ਵੀ ਇਹ ਗੱਲ ਦੱਸ ਦੇਵੋ ਕਿ ਰੋਟੀ ਬਣਾਉਂਦੇ ਬਣਾਉਂਦੇ ਕਦੇ ਵੀ ਮੂੰਹ ਨੂੰ ਬੁਰਕੀ ਨਾ ਲਾਇਓ। ਅਜਿਹਾ ਕਰਨ ਦੇ ਨਾਲ ਇਹ ਪ੍ਰਸ਼ਾਦਾ ਜਿਹੜਾ ਹੈ ਜੂਠਾ ਹੋ ਜਾਵੇਗਾ। ਕਿਉਂਕਿ ਆਮ ਤੌਰ 'ਤੇ ਇਹ ਵੀ ਦੇਖਿਆ ਜਾਂਦਾ ਹੈ ਕਿ ਅੱਜ ਦੀਆਂ ਜਿਹੜੀਆਂ ਕੁੜੀਆਂ ਨਵੀਆਂ ਵਿਆਹੀਆਂ ਨੇ, ਉਹ ਘਰ ਦੇ ਵਿੱਚ ਜਦੋਂ ਰੋਟੀ ਪਾਣੀ ਬਣਾਉਂਦੀਆਂ ਨੇ ਤਾਂ ਕਦੇ-ਕਦੇ ਭੁੱਖ ਲੱਗਦੇ ਹੋਏ ਮੂੰਹ ਨੂੰ ਬੁਰਕੀ ਲਾ ਜਾਂਦੀਆਂ, ਪਰ ਅਜਿਹਾ ਗਲਤ ਹੈ। ਜਿਹੜੇ ਨਾ ਮਰਿਆਦਾ ਨੂੰ ਮੰਨਦੇ ਨੇ, ਇਹ ਗੁਰਬਾਣੀ ਤੇ ਜੀਵਨ ਵਾਲੇ ਪਾਸੇ ਵੀ ਢਿੱਲੇ ਹੁੰਦੇ ਨੇ, ਨਿਤਨੇਮ ਵਾਲੇ ਪਾਸੇ ਵੀ ਢਿੱਲੇ ਹੁੰਦੇ ਨੇ। ਸੋ ਉਹ ਕੀ ਕਰਦੇ ਆ, ਵਿਚਕਾਰ ਪ੍ਰਸ਼ਾਦੇ ਰੱਖ ਲੈਂਦੇ ਨੇ ਤੇ ਇੱਕੋ ਜਗ੍ਹਾ ਤੋਂ ਫੜ ਕੇ ਖਾਈ ਜਾਣਗੇ। ਇਸ ਕਰਕੇ ਮਰਿਆਦਾ ਨਾਂ ਦੀ ਵੀ ਕੋਈ ਚੀਜ਼ ਹੈ। ਗੁਰੂ ਸਾਹਿਬ ਦਾ ਹੁਕਮ ਹੈ, ਰਹਿਤ ਪਿਆਰੀ ਮੁਝਕੋ ਸਿੱਖ ਪਿਆਰਾ ਨਾਹੀ ਕਦੇ ਵੀ। ਆਪਾਂ ਭੁੱਲ ਕੇ ਵੀ ਨਾ ਕਿਸੇ ਨੂੰ ਜੂਠਾ ਕਦੇ ਦੇਣਾ ਹੈ, ਨਾ ਕਿਸੇ ਨੂੰ ਆਪਣੀ ਜੂਠ ਖਵਾਉਣੀ ਹੈ। ਇਹ ਗੁਰੂ ਸਾਹਿਬ ਦਾ ਹੁਕਮ ਹੈ। ਸਿਰਫ ਗੁਰੂ ਸਾਹਿਬ ਦਾ ਸੀਤ ਪ੍ਰਸ਼ਾਦ ਕੜਾਹ ਨੂੰ ਭੋਗ ਲੱਗਾ ਹੋਇਆ, ਲੰਗਰ ਪ੍ਰਸ਼ਾਦੇ ਨੂੰ ਭੋਗ ਲੱਗਾ ਹੋਇਆ ਸੀ, ਉਹੀ ਛਕਣਾ। ਤੇ ਜੇਕਰ ਤੁਸੀਂ ਕਦੇ ਵੀ ਇੱਕ ਥਾਲੀ ਦੇ ਵਿੱਚ ਦੋ ਬੰਦੇ ਬਹਿ ਕੇ ਖਾਂਦੇ ਹੋ ਤਾਂ ਇਹ ਪਾਪ ਹੈ ਤੇ ਤੁਸੀਂ ਪਾਪ ਦੇ ਭਾਗੀ ਬਣ ਜਾਵੋਗੇ। ਇਸ ਕਰਕੇ ਵੱਖੋ ਵੱਖਰੇ ਭਾਂਡੇ ਰੱਖੋ। ਗੁਰੂ ਸਾਹਿਬ ਦੀ ਮਰਿਆਦਾ ਦੇ ਅਨੁਸਾਰ ਜੇਕਰ ਤੁਸੀਂ ਚੱਲੋਗੇ ਤਾਂ ਗੁਰੂ ਦੀਆਂ ਖੁਸ਼ੀਆਂ ਹਾਸਲ ਕਰੋਗੇ, ਜੇਕਰ ਅਜਿਹਾ ਨਹੀਂ ਕਰੋਗੇ ਤਾਂ ਪਾਪ ਦੇ ਭਾਗੀ ਬਣ ਜਾਵੋਗੇ। ਅੱਜ ਦੀ ਇਹ ਕਥਾ ਤੁਹਾਨੂੰ ਪਸੰਦ ਆਈ ਤਾਂ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਸਾਡਾ ਫਰਜ਼ ਹੈ ਤੇ ਅੱਗੇ ਜਾਣਕਾਰੀ ਪਹੁੰਚਾਉਣਾ ਤੁਹਾਡਾ ਫਰਜ਼ ਹੈ। ਇਸ ਕਰਕੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਸਤਨਾਮ ਸ਼੍ਰੀ ਵਾਹਿਗੁਰੂ ਜ਼ਰੂਰ ਲਿਖ ਦਿਓ।